ये देखो गली में चल ਗਈ ਇਹ।
ਉਹ ਤੇਰਾ।
ਤੇਰਾ ਭਲਾ ਏ। ਵੇਨਾ ਇੱਕ ਅੱਧੀ ਹੋਰ ਹੋਈ ਤੇ ਹੋਰ ਲੈ ਕੇ ਚਲਾਉਂਦੇ ਆ। ਦਿਵਾਲੀ ਦੇ ਬੰਬ ਵਾਦੇ ਪਏ ਸਾਡੇ ਕੋਲ, ਚੱਲੇ ਨਹੀਂ ਦਿਵਾਲੀ ਦੇ ਵਿੱਚ, ਮਤਲਬ ਆਈ ਜਾਂਦੇ ਨਾ। Hello guys, welcome to my new vlog. ਸਵਾਗਤ ਕਰਦਾ ਮੈਂ ਨਵੇਂ ਵਲੌਗ ਦੇ ਵਿੱਚ। ਤੇ ਲੈ ਆ ਚੁੱਕੀ ਸਾਡੇ ਘਰੇ ਨੂਰ। ਇਹਦਾ ਧਿਆਨ ਕਰਦੇ ਆ, ਉਂਗਲਾਂ ਮੂੰਹ ਹੀ ਮਾਰੀ ਜਾਂਦੀ, ਕੀ ਗੱਲ? ਚਾਕਲੇਟ ਲੱਗੀ ਉਂਗਲਾਂ ਨੂੰ?
ਨਾ।
ਹਾਂ, ਇੱਧਰ ਧਿਆਨ ਦੇ ਕੇ ਚੱਲੀ ਆ। ਕੱਢ ਉਂਗਲ ਮੂੰਹ ਚੋਂ ਬਾਹਰ ਕੱਢ। ਇੱਧਰ ਮੇਰੇ ਵੱਲ ਵੇ। ਕਿੱਥੋਂ ਆਈ ਤੇ ਕਿੱਥੇ ਚੱਲੀ ਆ?
ਠੀਕ ਹੈ।
ਕਿਤੇ ਨਹੀਂ ਦਾ ਬਲੂੰਗਾ ਜਾਂਦਾ ਈ।
ਚੱਲ ਆਪਾਂ ਆਹ ਲਾਈਏ।
ਹਾਂ।
ਆਹ ਲਾਈਏ।
ਅੱਛਾ, ਆ ਸੋ ਗਾਇਸ ਆ ਚੈੱਕ ਕਰੋ, ਮੂਲੀਆਂ ਦੇ ਮਤਲਬ ਵੀ ਉਤਲੇ ਜਿਹੜੇ ਡੱਕਰੇ ਜਿਹੇ ਨਹੀਂ ਹੁੰਦੇ, ਇਹ ਲਾ ਦੇਣੇ, ਇਹਦੇ ਵਿੱਚ ਮੂੰਗਰੇ ਬਣ ਜਾਣਗੇ ਬਾਹਰ ਮੂੰਗਰੇ।
ਕਿੱਥੇ ਲਾਈਏ ਇਹਨੂੰ?
ਇਹਨਾਂ ਨੂੰ ਲਾ ਦੇ ਤੂੰ, ਉਹ ਵਿੱਚ ਲਾ ਦੇ ਇਹਦੇ, ਨਹੀਂ ਤੇ ਇਹਦੇ ਵਿੱਚ ਨਾ ਖੁੱਲ੍ਹ, ਤੈਨੂੰ ਦੱਸਦਾ ਉਰੇ ਆ, ਇਹਦੇ ਨਾਲ ਨਾਲ ਲਾ, ਇਹਦੇ ਵਿੱਚ ਵਿੱਚ ਇਦਾਂ ਕਰਕੇ।
ਇਹ ਪੁੱਟ ਨਾ ਦੇਣ ਇੱਥੋਂ।
ਕੌਣ ਪੁੱਟ ਦੂ?
ਬਸ ਪੁੱਟੇ ਨਾ ਜਾਣ।
ਨਹੀਂ ਪੁੱਟੇ ਜਾਂਦੇ ਬਲੂੰਗੇ ਬਲਾਂਗੇ ਵਿੱਚ ਵੜ ਜਾਂਦੇ, ਇਸ ਸਾਈਡ ਵੜਦੇ, ਨਾਲ ਨਾਲ ਲਾ ਦੇ ਇਹਦੇ ਵਿੱਚ ਪੁੱਟ ਕੇ।
ਇੱਥੇ ਲਾਵਾਂ।
ਇੱਥੇ ਲਾ ਦੇ। ਇਹਦੇ ਮਤਲਬ ਵੀ ਹੋ ਜਾਣਗੇ ਨਾ ਮੂਲੀਆਂ ਦੇ ਡੱਕਰੇ ਜੇ ਤੋਂ, ਤੇ ਉਹ ਫਿਰ ਆਪੇ ਵਿੱਚ ਬਣ ਜਾਣਗੇ ਮੂੰਗਰੇ ਮੰਗਰੇ ਜੇ। ਕਿਉਂ ਨੂਰ, ਬਣ ਗਏ ਨਾ?
ਆਹੋ। ਆਹੋ।
ਆਹੋ।
ਹਾਂਜੀ।
ਇਹਨੂੰ ਪਤਾ ਹੀ ਨਹੀਂ ਹੁੰਦੇ ਕੀ।
ਤੈਨੂੰ ਨਹੀਂ ਪਤਾ ਕੀ ਹੁੰਦੇ ਆ ਮੂੰਗਰੇ?
ਆਹੋ, ਮੈਨੂੰ ਪਤਾ ਵਾ।
ਕੀ ਹੁੰਦੇ ਆ?
ਨੇਰਾ ਹੋ ਜੂ ਤਾਂ ਵਿੱਚ ਹੋ ਜਾਣਾ ਫਿਰ।
ਲੈ ਹਨੇਰੇ 'ਚ ਥੋੜਾ ਹੁੰਦੇ ਆ ਮੂੰਗਰੇ। ਕੀ ਹੁੰਦੇ ਵਾਲਾ ਮੂੰਗਰੇ?
ਮੁੰਡੇ ਮੁੰਡਰੇ।
ਹੈਂ?
ਮੁੰਡਰੇ।
ਮੁੰਡੜੇ ਨਹੀਂ, ਮੂੰਗਰੇ।
ਮੁੰਡਰੇ।
ਹਾਂ, ਕੀ ਹੁੰਦੇ ਮੂੰਗਰੇ?
ਮੁੰਡਰੇ।
ਨਹੀਂ, ਕੀ ਕਰਨ ਖਾਈਦੇ, ਕੀ ਕਰੀਦੇ ਆ?
ਖਾਈਦੇ ਆ।
ਖਾਈਦੇ ਆ।
ਯਾਰ ਦੂਜੀ ਲਿਆ ਕਰਨਾ ਕਿੱਥੇ ਲੱਗਾ?
ਆਹੋ, ਸਬਜ਼ੀ ਬਣਾਈ ਦੀ ਆ, ਕੀ ਕਰੀਦਾ ਵਾ?
ਸਬਜ਼ੀ ਬਣਾਈ ਦੀ ਆ।
ਹੈਂ?
ਸਬਜ਼ੀ ਬਣਾਈ ਦੀ ਆ।
ਸਬਜ਼ੀ ਬਣਾਈ ਦੀ ਆ, ਆਹੋ। ਹੋਰ ਫਿਰ
ਸਬਜ਼ੀ ਨਹੀਂ।
ਉੱਥੇ ਕਰਨੀ ਆ ਤੂੰ ਦੁਕਾਨ ਤੇ?
ਜਾਂ ਤਾਂ ਸ਼ੂਦ ਲੈਣ ਦੇ।
ਹਾਂ। ਹੈਂ?
ਸ਼ੂਦ ਲੈ।
ਸੂਟ ਸੂਟ, ਅੱਛਾ ਅੱਛਾ, ਚਲੋ ਠੀਕ ਆ। ਆ ਲਾਉਨੇ ਆ ਮਤਲਬ ਮੂਲੀਆਂ ਡੱਕਰੇ ਜੇ, ਤੇ ਮੈਂ ਤੁਹਾਨੂੰ ਮਿਲਦਾ ਬਾਅਦ ਚ। ਤੇ ਬਾਕੀ ਦਾ ਵਲੌਗ ਕਰਦੇ ਆ ਕੰਟੀਨਿਊ ਇਦਾਂ ਹੀ ਹੁਣ।
ਟੱਕਰੇ ਕਰਕੇ ਸੁੱਟ ਦਿਆਂਗੇ।
ਡੱਕਰੇ ਕਰਕੇ ਸੁੱਟ ਦਿਆਂਗੇ ਮੂਲੀਆਂ ਦੇ ਭਾਊ, ਅਸੀਂ ਗੁੰਡੇ ਨਹੀਂ ਆ। ਹਾਂ, ਫਿਰ ਗੁੰਡਿਆਂ ਬਦਮਾਸ਼ਾਂ ਦਾ ਕੰਮ ਹੁੰਦਾ ਮੂਲੀਆਂ ਡੱਕਰੇ, ਇਹਨੇ ਮੂਲੀਆਂ ਦੇ ਕਰਦੇ ਆ ਭਾਈ ਸਾਹਿਬ। ਤੇ ਇਧਰ ਆ ਸਾਗ ਦੀ ਵੇਲ ਵੀ ਅੱਡੇ ਹੋ ਗਈ ਆ। ਆ ਜਿਹੜੀ ਨਾ ਸਾਗ ਦੀ ਵੇਲ ਆ ਜਿਹੜੀ ਸਾਰੀ, ਆ ਵੇਖੋ ਕਿੱਡੀ ਹੋ ਗਈ ਆ ਸਾਰੀ, ਜਿੰਨੀ ਚੱਲਣ ਦੀ ਸਾਗ ਦੀ ਵੇਲ ਹੀ ਆ ਇਹ। ਆ ਉਹ ਅਮਰੂਦ ਦਾ ਬੂਟਾ ਲਾਇਆ ਨਿੱਕਾ ਜਿਹਾ। ਆਹ ਤੇ ਗੁਲਾਬ ਦੇ ਬੂਟੇ ਲੈ ਕੇ ਲਾਏ ਤੁਹਾਨੂੰ ਤਾਂ ਨਵੀਆਂ ਟਾਹਣੀਆਂ ਨਿਕਲੀਆਂ ਸਾਰੀਆਂ। ਆ ਵੇਖੋ ਕੀ ਹੋਇਆ ਵਾ।
ਇਹ ਆ ਖਾਣਾ ਸੀ ਤੁਜੀ ਟੁੱਟੀ ਸੀ।
ਹੂੰ, ਸਪਾਈਡਰ ਪਲਾਂਟ ਤੇ ਆ ਗੇਂਦੇ ਦੇ ਫੁੱਲ, ਸਾਰਾ ਕੁਝ ਹੋ ਗਿਆ ਵਾ। ਓਏ ਬਲੂੰਗਿਆ ਕਿਸ ਤਰ੍ਹਾਂ ਦੀ ਬਣਾਉਣੀ ਹੈ? ਚਲ ਠੀਕ ਹੈ, ਮਿਲਦਾ ਬਾਅਦ ਮੈਂ। ਦੂਜਾ ਵੀ ਸਾਫ ਸਫਾਈ ਚੱਲਣ ਡਈ ਆ, ਕੱਲ ਪ੍ਰਭਾਤ ਫੇਰੀ ਰੋਕਣੀ ਮਹਾਰਾਜ ਦੀ, ਪਰ ਵੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਆਉਣਾ ਨਾ, ਪ੍ਰਕਾਸ਼ ਪ੍ਰਕਾਸ਼ ਪੁਰਬ, ਉਹਦਾ ਕਰਕੇ ਤੇ ਮਤਲਬ ਵੀ ਇਹ ਸੇਵਾ ਸੁਵਾ ਕਰਨ ਡਏ ਆ ਫੜ ਕੇ ਤੜਕੇ ਪ੍ਰਭਾਤ ਫੇਰੀ ਰੋਕਣੀ ਮਹਾਰਾਜ ਦੀ ਨਾ। ਚੈੱਕ ਕਰੋ ਹੁਣ।
ਸੇਵਾ ਸੁਵਾ ਕਰਨ ਦੇ ਸਾਰੇ ਵੀਰ ਲੱਗੇ ਇੱਥੇ ਤੇ ਸਵੇਰੇ ਪ੍ਰਭਾਤ ਫੇਰੀ ਰੋਕਣਗੇ ਨਾ ਇਹ, ਤੇ ਉਹਦਾ ਕੀਤਾ ਇਨਵਾਈਟ ਸਾਰਿਆਂ ਨੂੰ, ਵੀ ਸਾਰੇ ਮਹੱਲੇ ਨੂੰ ਹੀ। ਸਰਚ ਲਾਈਟ ਤਰੇ ਲਾਈ ਆ। ਉਹ ਕੀ ਹੋ ਗਿਆ ਜੀ? ਤੂੰ ਪੰਗੇ ਲਈ ਜਾਂਦਾ ਵਾ। ਸਫਾਈ ਸਫੂਈ ਤੇ ਕਰਦੀ ਵੈਸੇ ਇੱਥੇ ਹੋਵੇ ਸਾਰੀ। ਆ ਵੀਰ ਹੋਣਾ ਨੇ ਕੀਤੀ ਸਾਰੀ, ਆ ਵੀਰ ਹੋਣਾ ਨੇ।
ਵੱਜ ਗਈ ਆ, ਵੱਜ ਗਈ ਮੇਰੇ ਤੇ।
ਆਹ ਚੀਜ਼ ਵੱਜੀ ਨਾ ਨੁੱਕਰ ਤੇ ਡਿੱਗਾ ਏ ਤੇ ਲਮਕਿਆ ਤੇ ਫਿਰਨ ਡਿਆ ਏ।
ਲਾੜੀ
ਤਾਨੀ ਕਰਨ ਨੂੰ ਨਹੀਂ ਹਟਦੇ ਫਿਰ।
ਹਾਂ, ਚੱਲ ਲੱਭ ਲੱਭ ਲੱਭ।
ਵਧੀਆ ਕਿਤੇ ਸਫਾਈ ਸਫੂਈ ਕਰਦੀ, ਸਵੇਰੇ ਪਰਿਵਾਰ ਫਿਰ ਰੋਕਣਗੇ ਨਾ ਵੀਰ ਹੋਣੀ ਆ, ਹੀਰੇ ਵੀਰ ਹੋਣੀ।
ਕੋੜਾ ਕੋੜਾ ਕੋੜਾ।
ਤੇ ਚਲੋ ਠੀਕ ਆ, ਮੈਂ ਤੁਹਾਨੂੰ ਮਿਲਦਾ ਬਾਅਦ ਚ, ਕਰਦੇ ਵਲੌਗ ਕੰਟੀਨਿਊ। ਇੱਕ ਮੈਂ ਘਰੋਂ ਹੋਵਾਂ ਹੁਣ।
ਓਏ।
ਵਧੀਆ ਵਾ ਯਾਰ। ਚਲੋ ਹੁਣ ਠੀਕ ਹੈ, ਮੈਂ ਜਾਣਾ ਘਰੇ। ਬਾਕੀ ਦਾ ਵਲੌਗ ਮੈਂ ਬਾਅਦ ਚ ਕੰਟੀਨਿਊ ਕਰਦਾ ਕਿਉਂਕਿ ਮੇਰਾ ਫੋਨ ਨਾ ਲੋ ਹੋਣ ਵਾਲਾ ਵਾ, ਬੰਦ ਹੋਣ ਵਾਲਾ ਵਾ। ਇੱਕ ਨਾ ਫੋਨ ਫਾਨ ਚਾਰਜ ਕਰ ਲਈਏ ਤੇ ਫੇਰ ਵੇਖਨੇ ਆ ਕੀ ਹਿਸਾਬ ਦਾ, ਤੇ ਬਾਅਦ ਚ ਕਰਦੇ ਵਲੌਗ ਕੰਟੀਨਿਊ। ਅਜੇ ਤੇ ਫਿਰ ਮੈਂ ਚੱਲ ਵੇਖ ਲਈ, ਨਾਲੇ ਵਿਖਾ ਦਿੰਦਾ, ਨਾਲੇ ਸੇਵਾ ਕਰਨ ਡਏ ਮੁੰਡੇ। ਹੁਣ ਅਸੀਂ ਆ ਗਏ ਬਾਹਰ, ਮਹਾ ਨੀ ਕੁੱਤਾ ਆ ਗਿਆ ਬੈਨ। ਬਾਹਰ ਸੈਰ ਸੂਰ ਕਰਨ ਆਏ ਆ।
ਆ ਜਾ ਆ ਜਾ।
ਮੈਂ, ਡੈਡੀ ਦੇ ਅੰਦਰ ਤਿੰਨੇ ਜਾਣੇ ਸੈਰ ਸੂਰ ਕਰਦੇ ਆ, ਗੱਲਾਂ ਬਾਤਾਂ ਕਰਦੇ ਆ। ਤੇ ਭਲਕੇ ਆਇਆ ਨੀ ਸਾਡੀ ਵੀਡੀਓ ਫੇਰ ਇੱਕ ਹੋਰ ਦੂਜੇ ਚੈਨਲ ਤੇ ਕਮੇਡੀ ਤੇ। ਕੋਈ ਨੀ, ਉਹ ਮਤਲਬ ਵੀ ਆਹ ਵਲੌਗ ਹੋ ਸਕਦਾ ਤੇ ਬਾਅਦ ਚ ਆਊਗਾ, ਵੀਡੀਓ ਪਹਿਲੋਂ ਆਣੀ ਆ। ਤੇ ਮੈਂ ਡਿਸਕ੍ਰਿਪਸ਼ਨ ਵਿੱਚ ਲਾ ਦੂੰਗਾ ਲਿੰਕ ਉਹਦਾ ਵੀਡੀਓ ਦਾ। ਗੱਟੂ ਵੀ ਆ। ਅੱਛਾ, ਤੇ ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਵਿੱਚ ਲਾ ਦੂੰਗਾ, ਡਿਸਕ੍ਰਿਪਸ਼ਨ ਵਿੱਚ ਲਾ ਦੂੰਗਾ ਤੇ ਜਾ ਕੇ ਤੁਸੀਂ ਚੈੱਕ ਕਰਿਓ ਤੇ ਕਮੈਂਟ ਤੇ ਲਾਈਕ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਕਰਿਓ।
ਕੁੱਤਾ ਲੱਭਦਾ ਕੁੱਤਾ।
ਤੇ ਮਿਲਦਾ ਤੁਹਾਨੂੰ ਹੁਣ ਮੈਂ, ਗੱਲਾਂ ਬਾਤਾਂ ਕਰਦੇ ਵਲੌਗ ਘਰ ਜਾ ਕੇ ਮੈਂ ਐਂਡ ਕਰੂੰਗਾ। ਉਹ ਕੁੱਤਾ ਤੁਰਿਆ ਫਿਰਦਾ ਪਰੇ। ਚਲੋ ਠੀਕ ਹੈ।
ਵੇਖੋ ਬੱਤੀ ਬੰਦ ਹੋਈ।
ਹੈਂ, ਬੱਤੀ ਤਾਰ ਤੂਰ ਲਾਈ ਹੋਣੀ ਇਹਨਾਂ ਨੇ ਉਥੋਂ। ਅੱਜ ਉਹ ਨੀ ਲਾਈ ਸਰਜ ਲਾਈਟ ਦਾ ਕਰਕੇ, ਉਹ ਲਾਤੀ ਹੋਈ ਇਹਨਾਂ।
ਅੱਛਾ ਅੱਛਾ ਜੀ ਬੰਦ।
ਹੂੰ ਕਾਲੀ ਜਾਣ ਡਈ ਤੇ ਕੁੱਤਾ ਜਾਣ ਡਿਆ ਵਾ। ਦਿਖਦਾ ਹਨੇਰੇ ਦੇ ਵਿੱਚ। ਮੇਰੇ ਫਲੈਸ਼ ਘੱਟ ਨਾ ਫੋਨ ਦੀ, ਉਹਦਾ ਕਰਕੇ ਮੇਰੇ ਕਲੈਰਿਟੀ ਘੱਟ ਹੁੰਦੀ ਰਾਤ ਨੂੰ। ਗਾਇਸ, ਬਾਹਰੋਂ ਤੁਰ ਫਿਰ ਕੇ ਆ ਗਏ ਆ, ਘੁੰਮ ਫਿਰ ਕੇ ਆ ਗਏ। ਤਾਂ ਹੁਣ ਨਾ ਦਿਵਾਲੀ ਦੇ ਵਧੇ ਬੰਬ ਪਏ ਸਾਡੇ ਕੋਲ, ਇੱਧਰ ਦੇਖੋ, ਆ ਕਿਹੜੇ ਬੁਲਟ ਬੰਬ ਤੇ ਦੂਜੇ ਉਹ ਮਿਰਚੀ ਪਟਾਕੇ ਪਏ ਸੀ। ਉਹ ਇੰਦਰ ਦਿਆ ਚਲਾਉਣਾ, ਵੇਖੋ ਵਧੀਆ ਆਵਾਜ਼ ਆਈ ਇਹਨਾਂ ਦੀ। ਤੇ ਉਹਨਾਂ ਨਾਲ ਜਿਹੜੇ ਮੇਰੇ ਪਏ ਨਾ ਮੇਰੇ ਕੋਲ ਸਾਡੇ ਬੁਲਟ ਬੰਬ, ਇਹ ਚਲਾਉਣਾ ਹੁਣ ਮੈਂ। ਇਹ ਚਲਾ ਕੇ ਵੇਨੇ ਚੱਲ ਗਿਆ ਤੇ ਜ਼ਿਆਦਾ ਤਾਂ ਫੁੱਸ ਹੀ ਨਿਕਲਦਾ, ਤਾਂ ਕਰਕੇ ਉਧਰ ਰੱਖੇ ਅਸੀਂ, ਬਸ ਸੁੱਕ ਜਾਣਗੇ ਫਿਰ ਚਲਾਵਾਂਗੇ। ਚੱਲੇ ਚਲਾ ਕੇ ਵੇਨਾ ਹੁਣ ਮੈਂ ਵੀ ਇਹ ਫੁੱਸ ਹੀ ਨਿਕਲ ਆਇਆ ਬੰਬ। ਤੇਰੇ ਰਹਿਣ ਤੇ ਅਸੀਂ ਚਲਾਏ ਨਹੀਂ ਅਸੀਂ ਦੀਵਾਲੀ ਦੇ ਵੀ। ਐਂ ਕਹਾ ਸਲਾਬੇ ਸਲੂਬੇ ਹੋਣਗੇ ਤਾਂ ਨਹੀਂ ਚੱਲਣ ਡਏ, ਪਰ ਨਹੀਂ, ਖਤਮ ਕਹਾਣੀ ਇਹਨਾਂ ਦੀ। ਤੇ ਚਲੋ ਕੋਈ ਨਹੀਂ, ਆਪਾਂ ਹੁਣ ਮਿਰਚੀ ਬੰਬ ਚਲਾਉਂਦੇ ਆ।
ਸੁੱਟ ਦਿੰਦੇ ਇਹਨੂੰ ਕਿਤੇ ਪਰੇ।
ਰਹਿਣ ਦੇ, ਇੱਥੇ ਪਿਆ ਫੁੱਟੀ ਦਾ ਨਹੀਂ ਹੁੰਦਾ, ਹੱਥ ਨਾ ਲਾ।
ਨਹੀਂ ਅਗਰ ਸਾਈਡ ਤੇ ਹੀ ਵੈਸੇ ਡੈਡੀ ਦਾ ਹੱਥ ਨਾਲ ਲਾ ਕੇ ਉਹਲੇ ਚੱਲ ਜਾਂਦਾ ਹੁੰਦਾ, ਪਤਾ ਨਹੀਂ ਹੁੰਦਾ ਵਿੱਚ ਅੱਗ ਉੱਗ ਹੋਵੇ ਤੇ।
तो गाइस दिया जला दिया जी, चेक करो अपना, इसमें जलाएंगे बॉम्ब सभी।
ਸਹੀ ਗੱਲ
ये रहे बॉम्ब, यहाँ पर रखते हैं।
ਆ। ਜਿਹੜੇ ਰਹਿ ਗਏ ਉਹ ਸਿਰਫ ਦੋ ਬੰਬ, ਮਤਲਬ ਵੀ ਕੋਈ ਚਲਾਤੇ, ਕੋਈ ਆ ਦੋ ਕੁ ਰਹਿ ਗਏ, ਬਾਕੀ ਹੋਰ ਹੈਗੇ ਆ। ਬਸ ਆ ਦੋ ਚਲਾ ਕੇ ਬਸ ਕਰਦੇ ਆ।
गाइस अभी जलेगी चक्री। ओए ले, मिशन चक्री फेल, क्या करें।
ਉਹ ਨਾ ਉਹਦੇ ਉਹਦੇ ਪੈਰਾਂ 'ਚ ਚਲ ਗਈ ਸਿੱਧੀ, ਚਲਾਈ ਤੇ ਥਾਲੀ ਵਿੱਚ ਹੀ ਸਿੱਧੀ ਪੈਰਾਂ ਵਿੱਚ ਭੱਜ ਗਈ।
चक्री चली पर थाली में ही थी पर क्या हुआ कि वो पता नहीं क्या हुआ उस दिन भी ऐसा ही हो रहा था, चलता
ਗਲੀ 'ਚ ਚਲਾਉਣੀ ਸੀ, ਗਲੀ 'ਚ।
ਹੁਣ ਜਿਹੜੀ ਚੱਕਰੀ ਆ ਨਾ, ਇਹ ਚਲਾਉਣੇ ਬਾਹਰ ਗਲੀ ਦੇ ਵਿੱਚ।
बहुत तेज
ਹੁਣ ਇੰਦਰ ਚਲਾਊ, ਅੱਗੇ ਮੈਂ ਚਲਾਈ ਨਾ ਥਾਲੀ 'ਚ, ਹੁਣ ਗਲੀ 'ਚ ਚਲਾਉਣੇ ਆ। ਚਲੋ ਲੈ
ਡੈਡੀ ਨੇ ਸਾਰੀ ਖੋਲਤੀ ਫੜ ਕੇ, ਕਹਿੰਦਾ ਚਲਾ ਮੈਂ ਘੁੰਮਣੀ ਨਹੀਂ।
ਹੂੰ ਕੋਈ ਨਹੀਂ ਆ, ਉਹ ਬਾਹਰ ਨੂੰ ਚਲਾ ਦੇ।
ਏਦਾਂ ਇਹ ਰੱਖੋ, ਇੱਥੇ ਰੱਖ ਕਾਕਾ, ਉਦੋਂ ਚਲਾਈਏ।
ਮੈਂ ਤੂੰ ਖੋਲ ਦਿੱਤੀ ਸਾਰੀ।
ਇੱਥੇ ਨਾ ਤੇਰਾ ਨਾਲੀ 'ਚ ਵੜ ਜੂਗੀ।
ਇਹ ਦੀਵਾਲੀ ਦੀਆਂ ਪਈਆਂ ਚੱਕਰੀਆਂ ਲੱਗੇ ਚਲਾਉਣਾ ਸੀ, ਦੀਵਾਲੀ ਦੀਆਂ ਪਈਆਂ ਸਾਡੇ।
ਹਾਂ, ਇਹ ਦੇ।
ਇਹ ਵੇਖੋ ਗਲੀ ਮੇ ਚੱਲ ਗਈ ਇਹ।
ਉਹ ਤੇਰਾ
ਉਹ ਤੇਰਾ ਭਲਾ ਏ, ਇਹ ਬੰਬ ਮਾਰ ਗਈ।
ਇੱਥੇ ਕਿ
चक्री चली पूरी की पूरी घूमी, पर यहाँ पर बढ़िया घूमी क्योंकि लॉक टाइल लगी ना यहाँ पे, तो बढ़िया तरीके से घूमी, पर आखिर में इसने बम फड़ा दिया।
ਚਰਚ 'ਚ ਚਲਾਈ ਆ ਉੱਥੇ।
हैगी और
ਹਾਂ, ਉੱਥੇ ਵੜ ਕੇ ਚਲਾਈਏ ਚਰਚ 'ਚ।
नहीं रहा इससे बढ़िया चली यहाँ पर बढ़िया चली।
ਇੱਥੇ ਕਿ ਚਲਾ ਫਿਰ?
एक एक है और एक चलाता हूँ।
ਉਹ ਇੱਥੇ ਕਿ ਚਲਾ, ਚੱਕਰੀ ਲੱਗੇ।
एक और चलाते हैं।
ਅਲੇ
चलो ठीक है गाइस, अभी एक और चलेगी।
ਇੱਥੇ ਵਧੀਆ ਚੱਲੀ ਨਾ, ਉਧਰ ਇੱਥੇ ਚਲਾਉਣੀ ਚਾਹੀਦੀ ਹੈ।
हम्म
ਆਖਿਆ ਤਾਂ ਹੈਗਾ ਉਦੋਂ ਤੁਹਾਨੂੰ ਵੀ ਗਲੀ 'ਚ ਚਲਾਈਏ। ਮਗਰ ਹੀ ਅੱਗ
ਬੁਝ ਗਈ, ਦੁਬਾਰਾ ਲਾ।
ਹਵਾ ਹੀ ਨਾ ਬਣ ਸਾਰੀ।
ਕੇ ਰੱਖਣਾ।
ਚੱਲ ਗਈ, ਘੁਮਾ ਦੇ ਮਾੜੀ ਜਿਹੀ। ਓਏ ਪਟਾਕਾ ਬੜਾ ਮਾਰਦੀ ਇਹਦੇ।
ਨਹੀਂ ਨਹੀਂ, ਘੁੰਮ ਗਈ ਨਾ, ਪਟਾਕਾ ਮਾਰਦੀ ਬਾਅਦ ਚ।
ਜਦ ਜ਼ਿਆਦਾ ਤੇਰਾ ਘੁੰਮ ਜਾਂਦੀ ਨਾ, ਉਦੋਂ ਪਟਾਕਾ ਮਾਰਦੀ।
हाँ, ਜੇ ਜ਼ਿਆਦਾ ਘੁੰਮਦੀ ਉਤਰ ਤੇਜ਼ ਹੈ ਨਾ, ਉੱਤੇ ਨਹੀਂ ਘੁੰਮ ਥਾਲੀ 'ਚ। ਤੁਹਾਨੂੰ क्या है ना, आपको पता है ना कि स्पीड इसकी ज़्यादा है, इसकी वजह से ना थाली में घूमती नहीं है, वो बाहर आ जाती है। तो जहाँ पर टाइल लगी है ना लॉक टाइल, इस इसलिए यहाँ पर ज़्यादा घूमती है जी।
ਸਹੀ ਬਾਤ ਹੈ।
ਜ਼ਿਆਦਾ ਜ਼ਿਆਦਾ ਹੀ ਤੇਜ਼ ਘੁੰਮੀ
मज़ा आ गया, ज़्यादा ही तेज घूमती, स्पीड ही बहुत ज़्यादा।
ਹਾਂ, ਸੋ ਗਾਇਸ ਚੈੱਕ ਕੀਤਾ ਤੁਸੀਂ, ਥਾਲੀ ਦੇ ਵਿੱਚ ਤਾਂ ਨਹੀਂ ਇੰਨੀ ਘੁੰਮੀ, ਬਾਹਰ ਜਿਆਦਾ ਤੇਜ਼ ਘੁੰਮਦੀ ਨਾ, ਪਟਾਕਾ ਮਾਰ ਜਾਂਦੀ ਆ। ਵੇਖੋ ਇਹਦਾ ਨਾ ਆ ਪਈ ਜੇ, ਜਿਹੜੀ ਘੁੰਮ ਕੇ ਖੜੀ ਨਾ ਮਗਰੋਂ ਲਾਸਟ ਆ ਜਿਹੜਾ ਆ ਪਿਆ ਫਿਊਜ਼ ਜਿਹਾ ਇਹਦਾ ਹੈਂ।
ਆਹੋ, ਇਹਨੂੰ ਸਾਈਡ ਸੁੱਟ ਦਿੰਦੇ। ਚਲੋ ਠੀਕ ਆ, ਵੇਨਾ ਇੱਕ ਅੱਧੀ ਹੋਰ ਹੋਈ ਤੇ ਹੋਰ ਲੈ ਕੇ ਚਲਾਉਂਦੇ ਆ। ਦਿਵਾਲੀ ਦੇ ਬੰਬ ਵਾਦੇ ਪਏ ਸਾਡੇ ਕੋਲ, ਚੱਲੇ ਨਹੀਂ ਦਿਵਾਲੀ ਦੇ ਵਿੱਚ, ਮਤਲਬ ਹੈ ਹੀ ਜ਼ਿਆਦੇ ਨਾ। ਆਹੋ, ਗੁਰਪੁਰਬ ਵਾਲੇ ਚਲਾ ਦਾਂਗੇ ਉਹਦੇ। ਚਲੋ ਠੀਕ ਆ, ਹੁਣ ਵਲੌਗ ਕਰਦੇ ਐਂਡ, ਤੇ ਬਾਕੀ ਦੇ ਜਿਹੜੇ ਬੰਬ ਰਹਿੰਦੇ ਤੇ ਗੁਰਪੁਰ ਗੁਰਪੁਰਬ ਵਾਲੇ ਦਿਨ ਚਲਾਵਾਂਗੇ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਨਾ, ਤੇ ਉਹ ਦਿਨ ਚਲਾਵਾਂਗੇ।
कोई बात नहीं, आप व्लॉग बनाएंगे सुबह ही।
ਆਹ ਦੋ ਪਟਾਕੇ ਰਹਿ ਗਏ ਹੁਣ, ਇੰਦਰ ਚਲੇ। ਉਹ ਤੇਰਾ ਹੱਥ ਚੱਲ ਜਾਣਾ ਇਧਰੇ ਵੇਲਾ।
हम्म नहीं होता,
ਨਹੀਂ ਲਾਇਆ ਕਰੋ।
रुक जा,
ਪਤਾ ਮੈਨੂੰ ਕਹਿਣ ਡਿਆ ਸੀ ਇਹ।
चल
ਉਹ ਅੰਦਰ ਨੂੰ ਆਇਆ ਚੰਗਿਆੜਾ, ਚੰਗਿਆੜਾ ਅੰਦਰ ਆਇਆ ਹੀ ਉਹ।
कोई बात नहीं, अब फिलहाल
ਹਾਂ ਕਰਦਾ ਮੈਂ। ਬਾਕੀ ਪਟਾਕੇ ਪਟੂਕੇ ਚਲਾ ਲਏ ਜਿਹੜੇ ਪੈਸੇ ਦੀਵਾਲੀ ਦੇ, ਤੇ ਬਾ ਮਾੜਾ ਮੋੜ ਕਿਚਨ ਨੇ ਉਹ ਸੁਣਾ ਕੀ ਚੱਲ ਚਿੱਲ ਕਰ ਲਿਆ ਵਾ। ਆਹੋ, ਚਿੱਲ ਕਰ ਲਿਆ ਥੋੜਾ ਬਹੁਤ। ਤੇ ਇੱਕ ਮਿਲੀ ਆਪਾਂ ਨੂੰ ਮੂੰਗਫਲੀ ਦੀ ਗਿਰੀ, ਹੁਣ ਇੱਕ ਮੂੰਗਫਲੀ ਦੀ ਗਿਰੀ ਖਾਂਦੇ ਹੈ
ਇਹਨੂੰ ਰੱਖ ਦਿੰਨੇ ਅੰਦਰ, ਬਾਕੀ ਸਵੇਰੇ ਚਲਾਵਾਂਗੇ ਆਪਾਂ।
ਆ। ਬਾਕੀ ਜਿਹੜੇ ਉਹ ਜਾਣ ਡਿਆ ਲੈ ਕੇ, ਤੇ ਇਹ ਸਵੇਰੇ ਚਲਾਵਾਂਗੇ।
ਸਾਡੀ ਸ਼ੁਰੂ ਤੋਂ ਹੀ ਹੱਥ ਰਹੀ ਆ, ਪਟਾਕੇ ਲਿਆਉਂਦੇ ਦੀਵਾਲੀ ਦੇ ਉੱਤੇ, ਭਾਵੇਂ ਥੋੜੇ ਵੀ ਲਈਏ ਉਹਦੇ ਵਿੱਚੋਂ ਬਚ ਜਾਂਦੇ ਆ ਥੋੜੇ ਬਹੁਤ, ਤੇ ਉਹ ਫਿਰ ਬਾਅਦ ਚਲਾਉਂਦੇ ਰਹੀਦਾ ਹੌਲੀ ਹੌਲੀ।
ਆਵੇ
ਸ਼ੁਰੂ ਤੋਂ ਹੀ ਇਦਾਂ ਰਿਹਾ ਸਾਡੇ।
ਹੂੰ
ਬਾਕੀ ਚਲੋ ਗਾਂਹ ਵੇਖਾਂਗੇ ਕੀ ਬਣਦਾ, ਹਾਲ ਦੀ ਘੜੀ ਦੇ ਬਚੇ ਸਵੇਰੇ ਚਲਾਵਾਂਗੇ।
ਅੰਦਰ ਧੂੰਆਂ ਹੋ ਗਿਆ। ਚਲੋ ਠੀਕ ਆ, ਤੇ ਅੱਜ ਦੇ ਵਲੌਗ ਚ ਇਹੋ ਕੋਈ, ਬਾਕੀ ਸਾਡੀ ਵੀਡੀਓ ਨਵੀਂ ਆ ਗਈ ਤੇ ਤੁਸੀਂ ਉਹ ਜਾ ਕੇ ਚੈੱਕ ਕਰ ਲਿਓ ਡਿਸਕ੍ਰਿਪਸ਼ਨ ਵਿੱਚ। ਨਹੀਂ, ਇਹ ਬਈਆਂ ਜੀਆਂ ਵਾ ਮੋਹਲੀਆਂ ਨਾ, ਸਲਾਬੀਆਂ ਜੀਆਂ ਵਾ। ਤੇ ਬਾਕੀ ਅੱਜ ਦੇ ਵਲੌਗ ਚ ਇਹੋ ਕੋਈ, ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਅੰਦਰ ਲਈ bye bye, good night ਸੂ।
Bye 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 bye.